ਹੈਲੋ ਗਾਈਜ਼, ਆਪਾਂ ਲੈ ਕੇ ਆਏ ਹਾਂ ਜੀ ਅੱਜ ਸ਼ਾਪ ਦਾ ਸਮਾਨ, ਕਿਉਂਕਿ ਦਿਨ ਨੂੰ ਆਪਾਂ ਤੁਹਾਨੂੰ ਦਿਖਾਇਆ ਸੀਗਾ, ਥੋੜਾ ਸੀਗਾ ਸਮਾਨ, ਤੇ ਜਿਹੜਾ ਜਿਹੜਾ ਸਮਾਨ ਲਿਆਂਦਾ ਆਪਾਂ ਤੁਹਾਨੂੰ ਸਾਰਾ ਦਿਖਾ ਦਿੰਦੇ ਹਾਂ ਵੀ ਕੀ ਕੀ ਲੈ ਕੇ ਆਏ ਹਾਂ। ਇਹ ਕੀ ਹੈ?
ਇਹ ਇਮਲੀ ਵਾਲੀਆਂ ਪੁੜੀਆਂ ਇੱਕ ਇੱਕ ਦੀਆਂ।
ਹਾਂ, ਇਮਲੀ ਵਾਲੀਆਂ ਪੂੜੀਆਂ ਜੀ।
ਟੰਗਣਾ
ਹਾਂ, ਟੰਗ।
ਉਧਰ ਉਧਰ ਤਾਂ ਰੱਖਦਾ। ਇੱਕ ਹੀ ਆਈ ਹੈ ਕਿਆ ਲੜੀ?
ਨਹੀਂ ਨਹੀਂ, ਦੋ ਹੈ।
ਲੜੀਆਂ ਨਹੀਂ ਹੈ, ਪੁੜੇ।
ਪੁੜੇ ਦੋ ਹੈ।
ਇਮਲੀ ਵਾਲੇ।
ਤੇ ਗਾਈਜ਼, ਆਪਾਂ ਐਤਕੀ ਆਹ ਸੁੱਕੀ ਚਾਹ ਵੀ ਲੈ ਕੇ ਆਂਦੀ ਹੈ ਜੀ।
ਇੱਕ ਆ ਤੇ ਇੱਕ ਹੋਰ ਕਿੱਥੇ ਆ? ਆ ਪਹਿਲੇ
ਆਪਾਂ ਇੱਥੇ ਰੱਖ ਲਾਂਗੇ ਸਾਰਾ ਕੁਝ।
ਦੋ ਹੀ ਹੈ ਕਿ ਤਿੰਨ ਹੈ?
ਤੇ ਆਹ ਤੁਹਾਨੂੰ ਪਤਾ ਹੀ ਆ।
ਇੱਕ ਲੜੀ ਹੋਰ ਤਾਂ ਖੜੀ ਹੈ।
ਹਾਂ
ਨਾ, ਲੜੀ ਹੋਰ ਬਣੀ ਇੱਕ।
ਤੇ ਆਹ ਚਾਕਲੇਟ ਹੈ ਜੀ, ਆ ਵੀ ਆਪਾਂ ਲਈ ਜਾਂਦੀ।
ਹੋਰ ਟੰਗਣ ਨੂੰ ਕੀ ਹੈ? ਛੋਟੇ ਪੁੜੀਆਂ ਪਾਈਆਂ ਨੇ, ਹੋਰ ਲੈਂਦੀਆਂ ਕਿ ਨਹੀਂ ਲੈਂਦੀਆਂ?
ਤੇ ਪੱਚੀ ਵਾਲਾ ਮੰਡਲ ਹੈ ਜੀ।
ਆ ਸ਼ੈਂਪੂ।
ਪੰਦਰਾਂ ਵਾਲਾ। ਤੇ ਸ਼ੈਂਪੂ ਵੀ ਲਿਆਂਦੇ, ਤੇ ਦਸ ਵਾਲਾ ਗੋਲਡ ਵੀ ਲਿਆਂਦਾ ਐਤਕੀ, ਕਿਉਂਕਿ ਗੋਲਡ ਦੀ ਮੰਗ ਹੋਈ ਸੀ।
ਪੁੜੇ। ਡੱਬੀਆਂ ਦੇ ਪੁੜੇ।
ਤੇ ਆਹ ਦੋ ਆਪਾਂ ਲਿਆਂਦੇ ਜੀ ਡੱਬੀਆਂ ਦੇ ਪੁੜੇ।
ਹਾਂ, ਡੈਰੀ।
ਤੇ ਆ ਵੀ ਡੈਰੀ ਡੇ ਚਾਕਲੇਟ।
ਕੀ ਲੈ ਕੇ?
ਹਾਂ, ਸੀਲ ਹੈ। ਆ ਲੋ ਜੀ, ਆਪਾਂ ਇੱਕ ਵਾਰੀ ਇੱਥੇ ਜਚਾ ਲੈਂਦੇ ਆ, ਫਿਰ ਬਾਅਦ ਚ ਰੱਖਾਂਗੇ।
ਅੰਮੇ ਆ ਜਾ।
ਆ ਗਈ, ਆ ਗਈ।
ਆ ਲੈ।
ਤੇ ਗਾਇਸ, ਡਬਲੀ ਪਕੌੜੀ ਜਿਹੜੀ, ਜਿਹਨੂੰ ਡਬਲੂ ਪਕੌੜੀ ਕਹਿੰਦੇ ਸੀਗੇ, ਇੱਥੇ ਬਰੀਕ ਭੁਜੀਆ, ਮੋਟਾ ਭੁਜੀਆ ਇਸ ਤਰ੍ਹਾਂ ਕਹਿੰਦੇ ਆ।
ਲਸਣ ਵਾਲਾ।
ਇਹ ਲਸਣ ਵਾਲਾ ਭੁਜੀਆ ਜੀ।
ਤੇ
ਤੇ ਆ ਮਿਲਕ ਵਾਲੀ ਟੌਫੀ ਹੈ ਜੀ। ਆ ਵੀ ਬਰੀਕ ਭੁਜੀਆ ਗਾਇਸ, ਦੇਖੋ। ਤੇ ਬਿਸਕੁਟ ਨਮਕੀਨ। ਤੇ
ਕਰੀਮ ਵਾਲੇ।
ਸਾਡੇ ਜਵਾਕ ਨਾ ਇੱਥੇ ਆ ਬਹੁਤ ਜ਼ਿਆਦਾ ਖਾਂਦੇ ਆ, ਜਿਹੜਾ ਪਰੀ ਭੁਜੀਆ ਉਹ ਬਹੁਤ ਜ਼ਿਆਦਾ ਲੱਗਦਾ। ਗਾਇਸ, ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਸਕਿਪ ਨਾ ਕਰਿਓ। ਨਮਕੀਨ, ਜੀਰਾ ਤੇ ਕਰੀਮੀ ਬਿਸਕੁਟ, ਤਿੰਨ ਪ੍ਰਕਾਰ ਦੇ ਆਪਾਂ ਬਿਸਕੁਟ ਲੈ ਕੇ ਆਂਦੇ ਆ ਜੀ। ਲੈ ਪੁੱਤ, ਇਹਨਾਂ ਨੂੰ ਇੱਕ ਸਾਈਡ ਤੇ ਰੱਖ।
ਇੱਥੇ ਰੱਖ ਦੇ ਨਾ।
ਤੇ
ਹਾਂ, ਲੈ ਡੱਬੇ ਚ ਪਾ ਦਾ।
ਕੋਲਗੇਟ ਲੈ ਕੇ ਆਂਦੀ ਆ ਤੇ ਸਾਬਣ ਨਹਾਉਣ ਵਾਲੀ ਇਹ ਵੀ ਲੈ ਆਂਦੀ।
ਪੁੜੀਆਂ ਘਿਓ ਵਾਲੀਆਂ ਡੱਬੀਆਂ।
ਤੇ ਲਿਆ, ਤੇ ਆਪਾਂ ਅੱਜ ਘਿਓ ਵਾਲੀਆਂ ਥੈਲੀਆਂ ਵੀ ਲੈ ਆਂਦੀਆਂ, ਛੋਟੇ ਵਾਲੀਆਂ।
ਆ ਰਹੀ।
ਤੇ ਆਹ ਲਓ ਜੀ।
ਤੇ
ਉੱਪਰ ਰੱਖ ਲਈ। ਤੇ ਟੈਸਟੀ ਆ ਗਈ ਹੈ ਜੀ। ਆਪਾਂ ਦੇਖ ਲੈਨੇ ਵੀ ਕੀ ਕੀ ਸਮਾਨ ਆਪਣਾ ਰਹਿੰਦਾ ਹੋਰ ਤੇ ਕੀ ਕੀ ਆ ਚੁੱਕਿਆ ਜੀ।
ਆ ਲੈ ਸਾਬਣ ਲੈ।
ਤੇ ਭਾਂਡੇ ਮਾਂਜਣ ਵਾਲੀਆਂ ਸਾਬਣਾਂ, ਤੇ ਆ ਹੈ ਜੀ ਮੋਟੂ ਪਤਲੂ, ਬੱਚੇ ਖਾਂਦੇ ਆ ਮੋਟੂ ਪਤਲੂ।
ਹੈ ਕੀ ਕਰ
ਆ ਤਾਂ ਪੁੱਤ ਟੰਗ ਹੀ ਦੇ ਉੱਥੇ ਨਾਲ ਦੀ ਨਾਲ, ਫਿਰ ਇੱਥੇ ਇੰਨਾ ਸਮਾਨ ਆ ਹੀ ਨਹੀਂ ਜਾਂਦਾ। ਬਹੁਤ ਬਹੁਤ ਬਹੁਤ।
ਬੰਦ ਆਇਆ ਕਿ
ਕੀ ਕੀ ਆ ਗਿਆ?
ਸਾਰਾ
ਚਟਪਟਾ ਪਟਾਰਾ ਵੀ ਆ ਗਿਆ ਜੀ।
ਆ
ਹਾਂ, ਤੇ ਸਟੀਲ ਬੁੱਲ ਵੀ ਲੈ ਆਂਦੇ ਜੀ ਆਪਾਂ। ਹਾਂ, ਸਟੀਲ ਬਲਬ ਵੀ ਲੈ ਆਂਦੇ।
ਬੰਦ
ਬੈਲ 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 ਬੈਲ।
ਓ
ਤੇ ਆਪਾਂ ਮੈਨੂੰ ਨਾ ਅੱਜ ਵੀ ਪੰਨਿਆਂ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਆ, ਲੱਗ ਚੁੱਕੇ ਸੀ, ਅੱਜ ਆਪਾਂ ਲੈ ਆਏ ਜੀ ਆ ਵੀ ਅੱਧਾ ਕਿਲੋ। ਤੇ ਇਹ ਤਿੰਨ ਪ੍ਰਕਾਰ ਦੀਆਂ ਚੀਜ਼ਾਂ ਆਪਾਂ, ਔਲਿਆਂ ਦਾ ਤੇਲ ਹੈ ਜੀ, ਤੇ ਖੋਪਰਿਆਂ ਦਾ ਤੇਲ ਹੈ, ਤੇ ਦੂਜੀ ਆਹ ਕੀ ਆਹ ਜੱਗੀ, ਆ ਕੀ ਆ?
ਆ ਲੈ ਤੂੰ ਸਦ ਓ ਬੋਡੀ ਲੋਸ਼ਨ।
ਬੋਡੀ ਲੋਸ਼ਨ ਹੈ ਸੱਚ,
ਆ ਲੈ ਆ ਵਿੱਚ ਪਾਈ ਨਾ ਮੈਂ ਗੱਲੇ ਦੇ।
ਹਾਂ ਪਾ ਦੇ। ਤੇ ਕੋਲਗੇਟ ਤਾਂ ਗਾਇਸ ਤੁਹਾਨੂੰ ਆਪਾਂ ਪਹਿਲਾਂ ਵਿਖਾਤੀਆਂ ਸੀਗੀਆਂ ਹਨਾ। ਅੱਛਾ, ਤੇ ਦਾਲ ਚਾਵਲ ਆ ਵੀ ਬਹੁਤ ਜ਼ਿਆਦਾ ਲੱਗਦੇ ਆ। ਤੇ ਮੁੰਡਾ ਬਾਹਲੇ ਚਿਰ ਤੋਂ ਲੱਗਿਆ ਹੋਇਆ ਸੀ, ਕਹਿੰਦੀ ਹਾਏ ਮੰਮੀ ਮੈਂ ਵੇਖਣਾ ਕੀ ਕੀ ਸਮਾਨ ਆ ਗਿਆ। ਇੱਕ ਵਾਰੀ ਉਹਨੂੰ ਟੰਗ ਲੈਣ ਦਿਓ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਟੰਗ ਲਿਆ ਆਪਾਂ।
ਜਾ ਨਹੀਂ ਅੱਛਾ ਬੰਦ ਕਰਤੀ ਹੈ।
ਹਾਂ, ਕੋਈ ਨਹੀਂ, ਬੰਦ ਕੀਤੀ ਹੈ ਮੈਨੂੰ ਲੱਗਦੀ ਹਨਾ, ਬੰਦ ਕਰੀਏ ਨਾ।
ਮੇਰਾ ਖਬਰ ਬਣਾ
ਸੋਗਣਾ ਇੱਕ ਮਿੰਟ ਪਾਸੇ ਹੋ ਜਾ, ਮੈਨੂੰ ਕੈਂਚੀ।
ਅੱਛਾ, ਇੰਨੀ ਟੈਸਟੀ ਦੇਂਗੀ, ਗੱਲ ਹੀ ਬਣ ਜੇਗੀ ਤੁਸੀਂ।
ਮੈਂ ਕਹਿੰਦੀ ਪੈਸੇ ਹੋਣਗੇ ਹੱਥ 'ਚ।
ਲੈ ਮੈਂ ਵੀ ਲਾਤੀ ਆ। ਇਹਨੂੰ ਵੀ ਹੁਣ ਥੱਲੋਂ ਖਾਲੀ ਕਰਨਾ ਪਊਗਾ।
ਆ ਵਧੀਆ ਹੁੰਦਾ ਨਾ,
ਆਹ ਬਹੁਤ ਵਧੀਆ ਹੁੰਦਾ ਵਧੀਆ।
ਪੰਨਿਆਂ ਬਿਨਾਂ ਬਹੁਤ ਔਖੀ ਸੀ ਅੱਜ ਮੈਂ।
ਨਿੱਕੇ ਲਿਆਣੇ ਸੀ, ਇਸ ਤੋਂ ਵੀ ਨਿੱਕੇ ਆਂਦੇ।
ਵੱਡੇ ਨਿੱਕੇ ਆਉਂਦੇ ਆ ਉਹ ਦੂਜੇ ਰੰਗਲੀ ਜੇ।
ਓਏ
ਆ ਵੀ ਖੜਾ ਤੇ ਮੈਨੂੰ ਪੂਰੀ ਕਰਕੇ ਦਿਓ।
ਖੋਲ ਖੋਲ ਕੇ ਰੱਖ ਲਈ ਜਾਂਦਾ ਇੱਕ ਇੱਕ ਮੂੰਹ।
ਲੈ
ਅਈ ਕਹਿ ਮੈਂ ਐਦਾਂ ਕਿਵੇਂ ਲਿਆਂਦਾ?
ਆ ਪੱਚੀ ਬੀੜੀ ਵਾਲਾ ਬਾਪੇ ਵਾਲਾ, ਬਸ ਰਹਿਣ ਮਜ਼ਾਕ ਕਰੀਦੇ।
ਕੋਈ ਨਹੀਂ ਬਸ।
ਆ ਦੇਖ
ਇਹ ਹਾਂਜੀ, ਸ਼ੈਂਪੂ ਵੀ ਆਪਾਂ ਲੈ ਆਂਦੇ ਆ ਖੁੱਲੇ ਡੁੱਲੇ, ਕਿਉਂਕਿ ਇਹ ਸ਼ੈਂਪੂ ਬਹੁਤ ਜ਼ਿਆਦਾ ਲੱਗਦੇ ਆ। ਪਹਿਲਾਂ ਆਪਣੇ ਸੀਗੇ ਉਹ ਲੱਗ ਚੁੱਕੇ ਆ।
ਸਾਬਣਾ ਹੋਣਾ ਹੀ ਹੈ ਨਾ ਸਾਬਣਾ।
ਹੈ ਸਾਬਣਾ ਸੁਬਣਾ ਸਾਰਾ ਕੁਝ ਹੀ ਆ ਗਿਆ।
ਤਿੰਨ ਪ੍ਰਕਾਰ ਦੀਆਂ ਟੋਫੀਆਂ ਜੀ ਆਪਾਂ ਇੱਧਰ ਪਾਤੀਆਂ, ਦੇਖੋ ਇੱਥੇ ਕਾਲੀ ਤੇ।
ਇੱਕ ਤਾਂ ਇੱਧਰ ਪਾਣੀ ਸੀ।
ਹਾਂਜੀ, ਸਮਾਨ ਆਪਾਂ ਸਾਰਾ ਜਚਾ ਲਿਆ, ਦੇਖੋ ਸਾਰਾ ਲਾਤਾ ਹੈ। ਸੁੱਕੀ ਚਾਹ ਹੋ ਗਈ ਜੀ ਤੇ ਖਾਣ ਵਾਲੇ ਜਿੰਨੇ ਵੀ ਕੁਰਕੁਰੇ ਵਗੈਰਾ। ਤੇ ਕਿਵੇਂ ਹੈ ਜਗਮੀਤ?
ਵਧੀਆ।
ਵਧੀਆ ਲੱਗਦੀ ਹੈ ਦੁਕਾਨ ਭਰੀ ਭਰੀ?
ਹੂੰ।
ਤੇ ਆਹ ਪਹਿਲੇ ਗੇੜੇ ਨਾ ਆਹ ਨਹੀਂ ਮਿਲੀ ਸੀ ਸਾਨੂੰ, ਤੇ ਇਸ ਵਾਰੀ ਸਾਨੂੰ ਟੋਜੋ ਨਹੀਂ ਮਿਲੀ, ਕਿਉਂਕਿ ਬੱਚੇ ਆ ਬਹੁਤ ਜ਼ਿਆਦਾ ਖਾਂਦੇ ਆ। ਤੇ ਇੱਧਰ ਦੇਖੋ, ਸਾਰੇ ਡੱਬੇ ਇਸ ਤਰੀਕੇ ਜਚਾ ਲਏ ਆ ਜੀ ਆਪਾਂ, ਹੈਨਾ। ਤੇ ਇੱਧਰ ਦੇਖੋ, ਸਾਰਾ ਸਮਾਨ ਲਿਆਂਦਾ ਜੀ। ਇਹ ਅੱਜ ਮੈਂ ਨਵਾਂ ਹੋਰ ਲੈ ਕੇ ਆਈ ਆ। ਤੇ ਆਹ ਵੀ ਡੱਬਾ ਫੁੱਲ ਆ ਜੀ, ਟੋਫੀਆਂ, ਬਿਸਕੁਟ, ਇੱਧਰ ਡੱਬੀਆਂ ਵਗੈਰਾ ਤੇ ਸਾਬਣਾਂ ਭਾਂਡੇ ਮਾਂਜਣ ਵਾਲੀਆਂ, ਨਹਾਉਣ ਵਾਲੀਆਂ, ਸਾਰਾ ਲਿਆਂਦਾ ਜੀ ਆਪਾਂ। ਠੀਕ ਹੈ ਗਾਇਜ਼, ਵੀਡੀਓ ਵਧੀਆ ਲੱਗੇ ਤਾਂ ਆਪਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।